ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਲਓ ਜੀ, ਅੱਜ ਫੇਰ ਡਿਸਕਾਊਂਟ, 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 ਬਹੁਤ ਜ਼ਿਆਦਾ ਡਿਸਕਾਊਂਟ। ਤੇ ਅੱਜ ਪਹਿਲਾਂ ਤਾਂ ਮੈਂ ਦਿਖਾਉਂਗੀ ਤੁਹਾਨੂੰ ਪਲੇਨ ਸੂਟ। ਕਈ ਭੈਣਾਂ ਦੀ ਡਿਮਾਂਡ ਸੀਗੀ ਕਿ ਪਲੇਨ ਸੂਟ ਦਿਖਾਓ ਸਾਨੂੰ, ਤੇ ਪਹਿਲਾਂ ਮੈਂ ਤੁਹਾਨੂੰ ਪਲੇਨ ਸੂਟ ਦਿਖਾਉਣੀ ਹੈ ਜਿੰਨੇ ਕੁ ਆਪਣੇ ਕੋਲ ਪਏ ਨੇ। ਲਓ ਜੀ, ਇੱਕ ਤਾਂ ਆਪਣੇ ਕੋਲ ਇਹ ਵਾਲਾ ਪਿਆ ramtex ਦੇ ਵਿੱਚ। ਲਓ, ਨੇੜੇ ਕਰਕੇ ਦਿਖਾ ਦੇ ਬੀਬੀ। ਆ ਲਓ ਜੀ, ramtex ਦੀ ਗਲੇਸ ਕਾਟਨ। ਨੇੜੇ ਬਹੁਤ ਲਾਈਟ ਆ ਰਿਹਾ ਕਲਰ, ਦੂਰੋਂ ਦਿਖਾ ਦੋ, ਮਿੱਠਾ ਪੀਲਾ ਜਿਹਾ ਕਲਰ ਹੈਗਾ।
ਦੂਰੋਂ ਵਿਖਾਉਣੀ ਹੈ। ਐ ਐ ਕਰਕੇ ਐਂ।
ਆ ਲਓ,
ਥੱਲੇ ਰੱਖ।
ਲਓ, ਸੋਹਣਾ ਜਿਹਾ ਕਲਰ ਹੈ ਜੀ, ਮਿੱਠਾ ਪੀਲਾ ਜਿਹਾ, ਬਹੁਤ ਪਿਆਰਾ ਕਲਰ ਹੈ। ਤੇ ਇਹਦੀ ਪ੍ਰਾਈਸ ਹੈਗੀ ਹੈ ਸਾਢੇ, ਠੀਕ ਹੈ,
ਆ ਆ ਠੀਕ ਆ, ਆ ਕਰੀ ਉਹ ਕਰੀ, ਆ ਆ ਰੰਗ ਠੀਕ ਆ ਬਸ।
ਲਓ ਦੇਖ ਲਓ ਜੀ ਚੰਗੀ ਤਰ੍ਹਾਂ ਇਹ ਰੰਗ ਨੂੰ।
ਆ ਰੰਗ ਠੀਕ ਆ।
ਸਾਢੇ ਛੇ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਤੇ ਨੈਕਸਟ ਦੇਖ ਲਓ, ਇਹ ਵਾਲਾ ਹੈਗਾ ਪੈਰਟ ਕਲਰ। ਓਹੋ, ਇਹ ਵੀ ramtex ਦਾ ਹੀ ਹੈ। ਕਈ ਵਾਰੀ ਨਾ ਸਟੈਂਪ ਕੱਟੀ ਜਾਂਦੀ ਹੈ ਇਹਦੇ ਤੇ, ਤੁਹਾਨੂੰ ਸਟੈਂਪ ਨਜ਼ਰ ਨਹੀਂ ਆ ਰਹੀ ਹੈਗਾ। ramtex ਦਾ ਵਿਸ਼ਵਾਸ ਕਰਕੇ ਲੈਣਾ ਤੁਸੀਂ ਲੈ ਸਕਦੇ ਹੋ, ਅਦਰਵਾਈਜ਼ ਤੁਹਾਡੀ ਮਰਜ਼ੀ ਹੈ। ਇਹ ਵੀ ramtex ਦੀ ਗਲੇਸ ਕਾਟਨ ਹੈ ਔਰ ਇਸ ਤਰ੍ਹਾਂ ਨਾ ਅਲੱਗ-ਅਲੱਗ ਕਲਰ ਜਿਹੇ ਵਿੱਚ ਛਿੰਭ ਜਿਹੇ ਇਹਦੇ ਚ ਦੇਖ ਲੈ, ਨੇੜੇ ਕਰਕੇ ਦਿਖਾ ਦੇ, ਇਦਾਂ ਦਾ ਕਲਰ ਹੈ।
ਰੰਗ ਵੀ ਮਤਲਬ ਰੰਗ ਵੀ ਸਹੀ ਜਿਹੀ ਹੈ।
ਹਾਂ, ਲਗਭਗ ਸਹੀ ਹੈ। ਤੇ ਇਹ ਵੀ ਸਾਢੇ ਛੇ ਸੌ ਦੇ ਵਿੱਚ ਆਊਗਾ। ਇਹ ਸ਼ਾਇਦ ਮੇਰੇ ਖਿਆਲ ਦੋ ਤਿੰਨ ਸੂਟ ਲੱਗਦੇ ਨੇ ਮੈਨੂੰ ਇਹ,
ਮੈਨੂੰ ਤਾਂ ਤਿੰਨ ਲੱਗਦੇ ਆ,
ਹੈਂ,
ਤਿੰਨ ਲੱਗਦੇ ਆ।
ਹਾਂ ਸ਼ਾਇਦ ਤਿੰਨ ਹੋਣ। ਤੇ ਇਹ ਵਾਲਾ ਦੇਖ ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੇ ਕਲਰ ਹੈ। ਇਹ ਸਾਰੇ ramtex ਦੇ ਸੂਟ ਨੇ ਜੀ। ਆਹ ਇਹ ਵਾਲਾ ਵੀ ramtex ਦਾ, ਲਾਈਨਾਂ ਲਾਈਨਾਂ ਜਿਹੀਆਂ ਵਾਲੀ ਕਾਟਨ ਹੈਗੀ ਹੈ, ਪਿਆਰੀ ਜੀ ਕਾਟਨ ਆ ਬਹੁਤ। ਠੀਕ ਹੈ ਜੀ,
ਰੰਗ ਵਿੱਚ
ਬ੍ਰਾਂਡ ਕਿਸੇ ਤੇ ਨਹੀਂ ਆ ਰਿਹਾ ਹੈ, ramtex ਦੇ ਸੂਟ ਹੀ ਹੈ ਇਹ। ਤੇ ਸਾਢੇ ਛੇ ਛੇ ਸੌ ਦੇ ਡਿਸਕਾਊਂਟ ਦੇ ਸੂਟ ਨੇ ਜੀ ਸਾਰੇ, ਦੋ ਤਿੰਨ ਸੂਟ ਇਹਦੇ ਚ ਹੈਗੇ ਆ। ਤੇ ਅਗਲਾ ਜਿਹੜਾ ਹੈਗਾ, ਇਹ ਵੀ ramtex ਦਾ ਹੀ ਸੂਟ ਹੈ। ਇਹ ਸਾਡੇ ਕੋਲੇ ਹੁਣ ਇਕੱਲਾ ਹੀ ਸੂਟ ਹੈ। ਇਹ ਭੈਣ ਕੋਲੇ ਇੱਕ ਕੋਲੇ ਗਿਆ ਸੀ, ਕਾਫੀ ਜ਼ਿਆਦਾ ਲਾਈਕ ਕੀਤਾ ਉਹਨਾਂ ਨੇ। ਮੱਲਣ ਦੀ ਹੈ ਇੱਕ ਭੈਣ। ਬੰਦ ਕਰੀ। ਹੈਲੋ, ਲਓ ਜੀ, ਇੱਕ ਇਹ ਵਾਲਾ ਕਲਰ ਹੈਗਾ, ਕਾਫੀ ਜ਼ਿਆਦਾ ਸੋਹਣਾ ਲੱਗਦਾ ਜੀ ਕਲਰ ਇਹ। ਸਹੀ ਆ ਰਿਹਾ ਬੀਬੀ? ਬਿਲਕੁਲ ਪਲੇਨ ਨਹੀਂ ਹੈਗਾ ਇਹਦੇ ਵਿੱਚ, ਦੇਖੋ ਕਦੇ ਚੈੱਕ ਕਦੇ ਲਾਈਨਾਂ।
ਇੱਥੇ ਸਹੀ ਆ, ਇੱਥੇ ਇੱਥੇ ਸਹੀ ਆ।
ਹਾਂ, ਸਹੀ ਕਲਰ ਦੇਖ ਲਓ, ਜਿੱਥੇ ਬੀਬੀ ਨੇ ਕਿਹਾ ਉੱਥੇ ਦੇਖ ਲਓ ਤੁਸੀਂ। ਇਹ ਵੀ ramtex ਦੀ ਗਲੇਸ ਕਾਟਨ ਹੈ, ਕਿਸੇ ਤੇ ਸਟੈਂਪ ਨਹੀਂ ਹੈਗੀ ਇਹਨਾਂ ਥਾਨਾਂ ਤੇ, ਪਰ ਹੈ ਇਹ ਸਾਰੇ ramtex ਦੇ। ਬਾਕੀ ਤੁਹਾਡੀ ਮਰਜ਼ੀ ਹੈ। ਸਾਢੇ ਛੇ ਸੌ ਤੇ ਡਿਸਕਾਊਂਟ ਤੇ ਆ ਰਹੇ ਨੇ। ਅਗਰ ਤੁਹਾਨੂੰ ਜੱਚਦਾ ਸੌਦਾ ਤਾਂ ਦੇਖ ਲਿਓ।
ਜਿਵੇਂ ਪਸ਼ੂ ਦਾ ਸੌਦਾ ਹੁੰਦਾ।
ਲਓ ਜੀ, ਆਹ ਦੇਖੋ ਤੁਸੀਂ, ਇਹ ਹੈਗਾ ਪ੍ਰੀਮੀਅਮ ਕਾਟਨ। ਇਹ ਐਸਕੇ ਦੀ ਕਾਟਨ ਹੈਗੀ ਹੈ, ਕਾਫੀ ਜ਼ਿਆਦਾ ਸੋਹਣੀ ਹੁੰਦੀ ਆ। ਦੇਖ ਲਓ, ਇਹਦੇ ਤੇ ਸਟੈਂਪ ਹੈਗੀ ਹੈ ਐਸਕੇ ਦੀ ਪ੍ਰੀਮੀਅਮ ਕਾਟਨ। ਕਾਫੀ ਜ਼ਿਆਦਾ ਸੋਹਣੀ ਹੈ ਕਾਟਨ ਇਹ, ਬਹੁਤ ਵਧੀਆ ਕਾਟਨ ਹੈ ਇਹ।
ਬਹੁਤ ਸੋਹਣਾ।
ਤੇ ਲਓ, ਬਹੁਤ ਸੋਹਣੀ ਹੈ। ਤੇ ਇਹਦੀ ਪ੍ਰਾਈਸ ਹੈਗੀ ਹੈ ਸਾਢੇ ਅੱਠ ਸੌ। ਇਹ ਸਾਢੇ ਅੱਠ ਸੌ ਚ ਆਊਗੀ ਇਹ ਵਾਲੀ ਕਾਟਨ।
ਆਹ ਰੰਗ ਸਹੀ ਸੀ ਜਿਹੜਾ ਹੁਣ।
ਲਓ ਜੀ, ਆਹ ਦੇਖ ਲਓ, ਇਹ ਵੀ ਬਹੁਤ ਸੋਹਣਾ ਕਲਰ ਹੈ, ਬੜਾ ਸੋਹਣਾ ਰੇਅਰ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹ।
ਹਾਂ, ਬਹੁਤ ਸੋਹਣਾ।
ਹਾਂ, ਕਾਫੀ ਜ਼ਿਆਦਾ ਲਾਈਕ ਕੀਤਾ ਜਾਣ ਵਾਲਾ ਕਲਰ ਹੈ ਇਹ। ਲਓ, ਸਹੀ ਆ ਰਿਹਾ ਕਲਰ, ਬਹੁਤ ਪਿਆਰਾ ਹੈ।
ਹੂੰ
ਇਹ ਇੱਕੋ ਹੀ ਸੂਟ ਹੈ। ਲਓ, ਸਾਢੇ ਅੱਠ ਸੌ ਚ। ਇਹ ਸਾਰੇ ਡਿਸਕਾਊਂਟ ਦੇ ਨੇ, ਅਗਰ ਤੁਸੀਂ ਫਰੈਸ਼ ਮਾਲ ਸਾਡੇ ਤੋਂ ਮੰਗੋਗੇ ਤਾਂ ਫਿਰ ਰੇਟ ਜ਼ਿਆਦਾ ਹੋਣਗੇ। ਤੇ ਲਓ ਜੀ, ਹੁਣ ਮੈਂ ਨਾ ਇੱਕ ਸੂਟ ਤੁਹਾਨੂੰ ਦਿਖਾਉਣਾ ਜਿਹੜਾ ਮੇਰਾ ਬਣ ਕੇ ਆਇਆ। ਫਿਰ ਭੈਣਾਂ ਕਾਫੀ ਡਿਮਾਂਡ ਕਰਦੀਆਂ ਨੇ, ਫਿਰ ਮੇਰੇ ਕੋਲੇ ਹੋ ਜਾਂਦੇ ਆ ਖਤਮ। ਤੇ ਹੁਣ ਇਹ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਤੁਹਾਨੂੰ ਮੈਂ ਦਿਖਾ ਵੀ ਦੇਵਾਂਗੀ ਵੀ ਤੁਹਾਨੂੰ ਕਿਹੜੇ ਕਿਹੜੇ ਚੈੱਕ ਮਿਲਣਗੇ। ਤੁਸੀਂ ਮੇਰੀ ਡਿਜ਼ਾਈਨਿੰਗ ਚੈੱਕ ਕਰ ਲਓ ਪਹਿਲਾਂ। ਆ ਲਓ, ਹੁਣ ਤੁਸੀਂ ਇਹਦੇ ਕਾਲਰ ਦੇਖੋ। ਆ ਲਓ, ਫਰੰਟ ਤੇ ਤੁਹਾਨੂੰ ਕਾਲਰ ਦਿਖਣਗੇ, ਬੈਕ ਸਾਈਡ ਤੇ ਕੋਈ ਕਾਲਰ ਨਹੀਂ ਹੈਗਾ। ਠੀਕ ਹੈ ਜੀ। ਨੈਕ ਫਰੰਟ ਤੋਂ ਆਪਾਂ ਇਦਾਂ ਰੈਡੀ ਕਰਵਾਇਆ, ਕਾਫੀ ਸੋਹਣਾ ਲੱਗਦਾ। ਸਲਵਾਰ ਨਾਲ ਦਾ ਨੈਕ ਜਿਹੜੇ ਕਾਲਰ ਹੈਗੇ ਉਹ ਲਵਾਏ ਨੇ। ਉਸ ਤੋਂ ਬਾਅਦ ਆਪਾਂ ਸਾਰੇ ਤੇ ਕੱਟ ਪਵਾ ਕੇ ਬਟਨ ਲਵਾਏ ਨੇ, ਪਰ ਜਿਹੜੀ ਉਹ ਕੱਟ ਹੈਗਾ ਉਹ ਬੰਦ ਕਰਾਇਆ ਹੋਇਆ ਹੈ। ਠੀਕ ਹੈ ਜੀ। ਤੇ ਨੀਚੇ ਜਾ ਕੇ ਫਿਰ ਆਪਾਂ ਇਹ ਕੱਟ ਥੋੜਾ ਜਿਹਾ ਇੰਨਾ ਕੁ ਓਪਨ ਕਰਾਇਆ। ਠੀਕ ਹੈ। ਇਹਦਾ ਗੋਲ ਘੇਰਾ ਨਹੀਂ ਹੈਗਾ ਕਿਉਂਕਿ ਚੈੱਕ ਵਾਲੇ ਦਾ ਗੋਲ ਘੇਰਾ ਸੋਹਣਾ ਨਹੀਂ ਲੱਗਦਾ। ਲਓ ਜੀ, ਇਹ ਵਾਲਾ ਸੂਟ ਹੈ, ਕਾਫੀ ਵਧੀਆ ਲੱਗਦਾ, ਨੈਕ ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਨੈਕ ਬਣਿਆ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਕਿਉਂਕਿ ਆਪਾਂ ਕੁੜਤਾ ਸਟਾਈਲ ਬਣਾਇਆ, ਸੋ ਬਾਜੂ ਹੈ ਜਿਹੜੀ ਇਦਾਂ ਦੀ ਹੋਈ ਸੋਹਣੀ ਲੱਗਦੀ ਹੈ। ਉੱਪਰ ਇੱਕ ਬਟਨ ਦਿੱਤਾ, ਓਵਰਲੈਪਿੰਗ ਜੀ ਕਰਵਾਈ ਹੋਈ ਹੈ ਇਹਦੇ ਤੇ। ਇਹ ਸਲਵਾਰ ਨਾਲ ਦਾ ਹੀ ਬਣਵਾਇਆ ਆਪਾਂ। ਇਹ ਹੈਗੀ ਇਹਦੇ ਨਾਲ ਸਲਵਾਰ। ਹੁਣ ਤੁਸੀਂ ਐ ਨਾ ਕਿਹੋ ਕਿ ਸਲਵਾਰ ਅਲੱਗ ਦੀ ਅਲੱਗ ਦੀ ਨਹੀਂ, ਇਹ ਸੂਟ ਹੀ ਇਦਾਂ ਆਇਆ ਸੀਗਾ, ਕਿਉਂਕਿ ਇਹਦੇ ਵਿੱਚ ਨਾ ਜਿਹੜਾ ਪ੍ਰਿੰਟ ਆ ਉਹ ਬਲੈਕ ਹੈ, ਇਹ ਬੱਦਲ ਬੱਦਲ ਜਿਹੇ ਪਤਾ ਨਹੀਂ ਕੀ ਬਣੇ ਹੋਏ ਨੇ ਇਹਦੇ ਵਿੱਚ, ਇਸ ਤਰ੍ਹਾਂ ਹੀ ਆਇਆ ਹੋਇਆ ਸਟੱਫ ਹੈ ਇਹ।
ਹੂੰ ਹਾਂ।
ਤੇ ਬਸ ਇਹਦੇ ਨਾਲ ਦੀ ਬਾਜੂ ਤੇ ਇਹਦੇ ਨਾਲ ਦੀ ਇਲਾਸਟਿਕ ਪਾ ਕੇ ਸਲਵਾਰ ਬਣਾਈ ਹੈ, ਔਰ ਆਪਾਂ ਸਟ੍ਰੇਟ ਸਲਵਾਰ ਬਣਵਾਈ ਹੈ। ਠੀਕ ਹੈ ਜੀ। ਇਹ ਵਾਲਾ ਆਪਣਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਤੇ ਇਹਦੇ ਤੇ ਨਾ ਮੇਰੇ ਪਲੇਟਸ ਪਈਆਂ ਹੋਈਆਂ ਨੇ, ਆਹ ਦੇਖੋ ਤੁਸੀਂ, ਦਿਖਦੀਆਂ ਹੋਣੀਆਂ, ਦਿਖਦੀਆਂ ਨਹੀਂ ਹੋਣੀਆਂ, ਚੈੱਕ ਕਰਕੇ ਦਿਖਦਾ ਨਹੀਂ। ਇਹ ਕੁੜਤੇ ਤੇ ਨਾ ਮੇਰੇ ਪਲੇਟਸ ਪਈਆਂ ਹੋਈਆਂ ਨੇ, ਤੁਸੀਂ ਪਵਾਉਣੀਆਂ, ਸਾਈਡ ਪਲੇਟ ਨਹੀਂ ਪਾਈਆਂ, ਕੱਲੀਆਂ ਆਹੀ ਪਵਾਈਆਂ ਨੇ।
ਹਾਂ ਜੀ।
ਅਗਰ ਤੁਸੀਂ ਪਵਾਉਣੀਆਂ ਪਵਾ ਸਕਦੇ ਹੋ, ਤੇ ਬੈਕ ਸਾਈਡ ਤੇ ਵੀ ਪਾਈਆਂ ਹੋਈਆਂ ਨੇ। ਠੀਕ ਹੈ।
ਉਹ ਫਿਰ
ਅਗਰ ਤੁਸੀਂ ਸਟ੍ਰੇਟ ਜਿਹਾ ਬਣਵਾਉਣਾ ਬਿਲਕੁਲ ਹੀ ਸਿੱਧਾ, ਤਾਂ ਉਦਾਂ ਵੀ ਬਣਵਾ ਸਕਦੇ ਹੋ।
ਫਿਟਿੰਗ ਜੀ ਬਣ ਜਾਂਦੀ ਹੈ।
ਇਹ ਹੈ ਤਾਂ ਕੋਰਡ ਸੈੱਟ ਟਾਈਪ ਹੀ ਹੈ, ਪਰ ਬਸ ਇਹ ਹੈ ਕਿ ਮੈਂ ਇਹਨੂੰ ਦੂਜਾ ਮਤਲਬ ਸ਼ਰਟ ਦਾ ਕੁੜਤੇ ਦਾ ਰੂਪ ਦੇਤਾ, ਇਹਨੂੰ ਥੋੜਾ ਲੰਬਾ ਕਰ ਲਿਆ, ਕਿਉਂਕਿ ਮੇਰੇ ਕੋਲ ਕਾਫੀ ਜ਼ਿਆਦਾ ਕੋਰਡ ਸੈੱਟ ਹੋਏ ਪਏ ਸੀ।
ਹੂੰ
ਤੁਸੀਂ ਇਹਦਾ ਕੋਰਡ ਸੈੱਟ ਬਣਵਾਓ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਅਗਰ ਤੁਸੀਂ ਚਾਹੋਗੇ ਕਿ ਇਹ ਕੱਟ ਨਾ ਹੋਵੇ ਤਾਂ ਤੁਸੀਂ ਨੀਚੇ ਤੱਕ ਹੀ ਇਹਨੂੰ ਬੰਦ ਕਰਾ ਸਕਦੇ ਹੋ।
ਤੇ ਹੁਣ ਮੈਂ ਤੁਹਾਨੂੰ ਇਹਦੇ 'ਚ ਦਿਖਾ ਦਿੰਨੀ ਆ ਕਿ ਆਪਣੇ ਕੋਲੇ ਚੈੱਕ ਦੇ ਵਿੱਚ ਕਿਹੜੇ ਕਿਹੜੇ ਪਏ ਨੇ। ਉਹ ਸਾਡੇ ਸੱਤ ਸੌ ਅੱਸੀ ਰੁਪਏ ਦਾ, ਠੀਕ ਹੈ ਜੀ। ਸੱਤ ਸੌ ਅੱਸੀ ਦੇ ਵਿੱਚ ਤੁਹਾਨੂੰ ਉਹ ਸੂਟ ਬਿਨਾਂ ਸਟਿਚਿੰਗ ਤੋਂ ਮਿਲੂਗਾ। ਮੇਰੇ ਤੋਂ ਗਲਤੀ ਨਾਲ ਸਾਢੇ ਅੱਠ ਸੌ ਕਿਹਾ ਗਿਆ, ਸੌਰੀ। ਤੁਸੀਂ ਫਿਰ ਐ ਨਾ ਕਹੋ ਕਿ ਤੁਸੀਂ ਉੱਥੇ ਐਂ ਬੋਲਿਆ ਸੀਗਾ।
ਹੂੰ।
ਇਹ ਸੱਤ ਸੌ ਅੱਸੀ ਦੇ ਵਿੱਚ ਮਿਲਣਾ। ਇਹ ਵਾਲਾ ਹੈਗਾ ਇਹਦਾ ਸਲਵਾਰ ਦਾ ਪੀਸ, ਸਲਵਾਰ ਬਣਾਓ ਤੁਸੀਂ, ਪਲਾਜ਼ੋ ਬਣਾਓ। ਇਹ ਹੈਗਾ ਸ਼ਰਟ ਦਾ ਇਹਦਾ, ਠੀਕ ਹੈ ਜੀ। ਇਹ ਵਾਲਾ ਕਲਰ, ਕਈ ਵਾਰੀ ਕਿਸੇ ਨੂੰ ਸੋਬਰ ਜਿਹੇ ਕਲਰ ਇਦਾਂ ਦੇ ਪਸੰਦ ਹੁੰਦੇ ਨੇ ਤਾਂ ਉਹ ਇਹ ਵਾਲੇ ਕਲਰ ਲੈ ਸਕਦੇ ਨੇ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਡਿਜ਼ਾਈਨਿੰਗ ਤਾਂ ਤੁਸੀਂ ਜਿਹੜੀ ਕਹੋਗੇ ਉਹੀ ਤੁਹਾਨੂੰ ਡਿਜ਼ਾਈਨਿੰਗ ਮਿਲ ਜੂਗੀ, ਕੋਈ ਚੱਕਰ ਨਹੀਂ ਹੈਗਾ। ਇਹ ਸੱਤ ਸੌ ਅੱਸੀ ਦੇ ਵਿੱਚ ਮਿਲੂਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ, ਇਹ ਸਟੱਫ ਬਹੁਤ ਪਿਆਰਾ ਹੈ। ਤੇ ਉਹ ਆ ਹੈਗਾ ਜੀ ਮੇਰੇ ਨਾਲ ਦਾ ਹੀ ਹੈ ਮੈਨੂੰ ਲੱਗਦਾ ਲਗਭਗ
ਨਹੀਂ, ਫਰਕ ਥੋੜਾ ਜਿਹਾ ਕਿ ਨਾ ਉਹੀ ਹੈ।
ਉਹੀ ਹੈ, ਸੇਮ, ਬਿਲਕੁਲ ਸੇਮ ਹੈ ਜੀ। ਆ ਲਓ, ਇਹ ਦੋ ਸੂਟ ਨੇ ਆਪਣੇ ਕੋਲੇ, ਕਈ ਵਾਰੀ ਦੋ ਭੈਣਾਂ ਨੇ ਲੈਣੇ ਹੁੰਦੇ ਨੇ।
ਹੂੰ, ਨਾਲ ਤੇ ਨਾਲ ਦਾ ਹੀ ਹੈ।
ਸ਼ਾਇਦ ਇਹਦੇ 'ਚ ਇੱਕ ਅੱਧਾ ਹੋਰ ਵੀ ਹੋਊਗਾ, ਜਿਹਦੇ ਨਾਲੋਂ ਮੈਂ ਕੱਟਿਆ ਸੀਗਾ ਉਹ ਪਿਆ ਹੋਊਗਾ। ਲਓ ਜੀ, ਸੇਮ ਹੀ ਆ ਉਹਦੇ ਨਾਲ ਦਾ, ਠੀਕ ਹੈ। ਕਿਸੇ ਨੂੰ ਸੇਮ ਸਟਿਚਿੰਗ ਚਾਹੀਦੀ ਹੈ, ਸੇਮ ਕਰਾ ਸਕਦੇ ਹੋ, ਚੇਂਜ ਕਰਾਉਣੀ ਹੈ ਚੇਂਜ ਕਰਾ ਸਕਦੇ ਹੋ। ਬਹੁਤ ਵਧੀਆ ਲੱਗਦੇ ਨੇ ਜੀ ਸੂਟ ਜਦੋਂ ਬਣਦੇ ਨੇ। ਇਹੋ ਜਿਹੇ ਸੂਟ ਤਾਂ ਨਾ ਬੜੇ ਪੜ੍ਹੇ ਲਿਖੇ ਜਿਹੇ ਸੂਟ ਹੁੰਦੇ ਨੇ ਜਿਹੜੇ, ਉਹ ਵਾਲੇ ਸੂਟ ਆ ਇਹ। ਆ ਲਓ, ਇਹ ਵਾਲਾ ਕਲਰ ਵੀ ਆਪਦੀ ਥਾਂ ਤੇ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਠੀਕ ਹੈ ਜੀ, ਬਹੁਤ ਪਿਆਰਾ ਲੱਗਦਾ ਇਹ ਵੀ, ਪੀਕੌਕ ਟਾਈਪ ਜਿਹਾ ਹੈਗਾ ਕੁਛ। ਇਹ ਸੱਤ ਸੌ ਅੱਸੀ ਅੱਸੀ ਦੇ ਵਿੱਚ ਆਉਣਗੇ। ਸਟੱਫ ਬਹੁਤ ਪਿਆਰਾ ਆਊਗਾ ਤੁਹਾਡੇ ਕੋਲੇ। ਤੇ ਇਹ ਹੈਗਾ ਵਾਈਨ ਜਿਹਾ ਸ਼ੇਡ। ਲਓ, ਚੈੱਕ ਸਾਰਾ ਸੇਮ ਹੀ ਹੈ,
ਹੂੰ।
ਜਿੱਦਾਂ ਦਾ ਮੇਰਾ ਸੀ ਨਾ ਲਗਭਗ ਸੇਮ ਹੀ ਹੈ। ਮਾੜਾ ਮੋਟਾ ਕਿਤੇ ਦੋ ਡੱਬੀਆਂ ਹੋ ਗਈਆਂ ਇੱਕ ਡੱਬੀ ਦੀ ਥਾਂ ਤੇ, ਕੁਛ ਜ਼ਿਆਦਾ ਫਰਕ ਨਹੀਂ ਹੈਗਾ ਸਾਰਿਆਂ 'ਚ। ਆ ਲਓ, ਇਹ ਬਲੂ ਕਲਰ। ਲਓ ਜੀ, ਇਹ ਬਲੂ ਕਲਰ ਹੈ ਤੇ ਆ ਹੈਗੀ ਇਹਦੀ ਸ਼ਰਟ।
ਹੂੰ।
ਸਲਵਾਰਾਂ ਸਭ ਨਾਲ ਆਈ ਆਉਣਗੀਆਂ। ਜਿਵੇਂ ਹੁਣ ਆਹ ਦੇਖੋ ਤੁਸੀਂ, ਇਹ ਬਹੁਤ ਜ਼ਿਆਦਾ ਤੁਹਾਨੂੰ ਡਾਰਕ ਲੱਗ ਰਿਹਾ, ਪਰ ਆਹ ਨਹੀਂ ਹੈਗਾ ਉਹਨਾਂ ਡਾਰਕ, ਇਹਦਾ ਕਲਰ ਹੋਰ ਹੈ, ਕਿਉਂਕਿ ਜਿਹੜਾ ਡਾਰਕ ਕਲਰ ਹੈ ਉਹ ਇਹਦੇ ਵਿੱਚ ਪ੍ਰਿੰਟ ਹੈ ਮਾੜਾ ਮਾੜਾ। ਇਸ ਤਰ੍ਹਾਂ ਹੀ ਸੂਟ ਨੇ ਸਾਰੇ ਇਹ। ਤੇ ਇਹ ਵੀ ਸੱਤ ਸੌ ਅੱਸੀ ਦੇ ਵਿੱਚ ਆਊਗਾ, ਸ਼ਿਪਿੰਗ ਫ੍ਰੀ ਹੋਊਗੀ। ਤੇ ਇਹ ਤੁਹਾਨੂੰ ਮਿਲੂਗਾ ਬਲੂ ਕਲਰ 'ਚ। ਹਾਂ, ਬਲੂ ਕਲਰ ਦੇ ਵਿੱਚ ਵੀ ਹੋ ਗਿਆ ਆਪਣੇ ਕੋਲੇ, ਹਨਾ।
ਛਿੰਭ ਜੀ ਹੈ ਇਹਦੇ 'ਚ, ਹੈ ਨਾ?
ਹਾਂ, ਥੋੜਾ ਥੋੜਾ ਪ੍ਰਿੰਟ ਦਾ ਫਰਕ ਹੈ, ਹੋਰ ਕੁਝ ਖਾਸ ਨਹੀਂ ਹੈਗਾ, ਮਾੜਾ ਮੋਟਾ ਹੀ। ਤੇ ਆ ਲਓ ਇਹ ਵਾਲਾ, ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ ਬਲੂ ਕਲਰ ਦੀ, ਠੀਕ ਹੈ ਜੀ। ਜਿਹੜਾ ਮਰਜ਼ੀ ਲੈ ਲਓ ਜੀ, ਕੋਈ ਜ਼ਿਆਦਾ ਫਰਕ ਹੈ ਨਹੀਂ ਇਹਨਾਂ 'ਚ। ਇਹ ਸੱਤ ਸੌ ਅੱਸੀ ਰੁਪਏ ਦਾ, ਹਾਂ, ਸੱਤ ਸੌ ਅੱਸੀ ਦੇ ਵਿੱਚ ਆ ਜਾਊਗਾ।
ਰੰਗ ਰੰਗ ਸਹੀ ਹੈ।
ਸਟਿਚਿੰਗ ਕਰਾਉਣੀ ਆ ਕਰਾ ਲਿਓ, ਡਿਜ਼ਾਈਨਿੰਗ ਲੈਣੀ ਆ ਡਿਜ਼ਾਈਨਿੰਗ ਦੇਖ ਲਿਓ, ਤੇ ਆਪ ਬਣਾ ਸਕਦੇ ਹੋ ਤੁਸੀਂ, ਉਹ ਤੁਹਾਡੀ ਮਰਜ਼ੀ ਹੈ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।